ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਆਪਣੀ ਪਵਿੱਤਰ ਗੁਰਬਾਣੀ ਸ੍ਰੀ ਸੁਖਮਨੀ ਸਾਹਿਬ ਦੇ ਵਿੱਚ ਇਹ ਬਚਨ ਉਚਾਰਨ ਕਰ ਰਹੇ ਹਨ ਕਿ ਉਹਨਾਂ ਦਾ ਆਉਣਾ ਦੁਨੀਆ ਤੇ ਧੰਨ ਹੈ, ਜਿਨ੍ਹਾਂ ਦੇ ਆਉਣ ਦੇ ਨਾਲ ਸਾਰਾ ਸੰਸਾਰ ਤਰ ਜਾਵੇ, ਸੰਸਾਰ ਦਾ ਭਲਾ ਹੋ ਜਾਵੇ। ਐਸੇ ਮਹਾਂਪੁਰਸ਼ ਵਿਰਲੇ ਹਨ, ਹੈਨ ਵਿਰਲੇ ਨਾਹੀ ਘਣੇ, ਜਗ ਮੈਂ ਉੱਤਮ ਕਾਢੀਏ ਵਿਰਲੇ ਕੇਈ ਕੇ। ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਅਜਿੱਤੇ ਰੰਧਾਵੇ ਨਾਲ ਜਿਸ ਵੇਲੇ ਬਚਨ ਕੀਤੇ, ਤਾਂ ਅਜਿੱਤੇ ਰੰਧਾਵੇ ਨੇ ਬੇਨਤੀ ਕੀਤੀ, ਪੁੱਛਿਆ ਸੀ, ਆਪ ਆਉਣ ਵਾਲੇ ਸਮੇਂ ਵਿੱਚ ਕਿਸ ਤਰ੍ਹਾਂ ਦੁਨੀਆ ਵਿੱਚ ਵਿਚਰੋਗੇ? ਸਤਿਗੁਰੂ ਜੀ ਨੇ ਬਚਨ ਕੀਤਾ ਸੀ ਕਿ 10 ਜਾਮੇ ਗੁਰੂ ਰੂਪ ਦੇ ਵਿੱਚ, ਪ੍ਰਗਟ ਰੂਪ ਦੇ ਵਿੱਚ ਆਵਾਂਗੇ, 74 ਜਾਮੇ ਸੰਤਾਂ ਮਹਾਂਪੁਰਸ਼ਾਂ ਦੇ ਰੂਪ ਦੇ ਵਿੱਚ ਸੰਸਾਰ ਤੇ ਆਵਾਂਗੇ, ਦੁਨੀਆ ਨੂੰ ਸਿੱਧੇ ਰਸਤੇ ਪਾਵਾਂਗੇ। ਤੋ ਉਹਨਾਂ 74 ਜਾਮਿਆਂ ਦੇ ਵਿੱਚੋਂ ਹੀ ਧੰਨ ਧੰਨ ਬਾਬਾ ਨੰਦ ਸਿੰਘ ਜੀ ਮਹਾਰਾਜ ਸਨ, ਜਿਨ੍ਹਾਂ ਨੇ ਸੰਸਾਰ ਤੇ ਆ ਕਰਕੇ ਦੁਨੀਆ ਨੂੰ ਸਿੱਧੇ ਰਸਤੇ ਪਾਇਆ। ਸਭ ਤੋਂ ਵੱਡੀ ਗੱਲ, ਜੋ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਾ ਸਤਿਕਾਰ ਦੁਨੀਆ ਭੁੱਲ ਚੁੱਕੀ ਸੀ, ਉਸ ਨੂੰ ਬਹਾਲ ਕੀਤਾ, ਆਪ ਸਤਿਕਾਰ ਕੀਤਾ, ਆਪ ਸੇਵਾ ਕੀਤੀ, ਜਗਤ ਨੂੰ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਲੜ ਲਾਇਆ। ਧੰਨ ਧੰਨ ਬਾਬਾ ਨੰਦ ਸਿੰਘ ਜੀ ਮਹਾਰਾਜ ਦਾ ਜਨਮ 1870 ਈਸਵੀ ਪਿੰਡ ਸ਼ੇਰਪੁਰ ਕਲਾਂ, ਜੋ ਇੱਥੋਂ ਨਜ਼ਦੀਕ ਹੀ ਹੈ, ਪਿਤਾ ਸਰਦਾਰ ਜੈ ਸਿੰਘ, ਮਾਤਾ ਸਦਾ ਕੌਰ ਦੀ ਪਵਿੱਤਰ ਕੁੱਖ ਤੋਂ ਬਾਬਾ ਜੀ ਦਾ ਅਵਤਾਰ ਹੋਇਆ। ਤੋ ਜਨਮ ਅਵਤਾਰ ਧਾਰਨ ਤੋਂ ਬਾਅਦ ਬਚਪਨ ਤੋਂ ਹੀ ਸਿਮਰਨ ਭਗਤੀ ਵਿੱਚ ਲੱਗ ਗਏ ਅਤੇ ਕੁਝ ਸਮਾਂ ਕਾਰ ਵੀ ਕੀਤੀ, ਜੋ ਦੁਨਿਆਵੀ ਕੰਮਕਾਰ, ਪਿਤਾ ਪੁਰਖੀ ਕਾਰਜ ਉਹ ਵੀ ਕੀਤੇ। ਉਪਰੰਤ ਸ੍ਰੀ ਹਜੂਰ ਸਾਹਿਬ ਜਾ ਕੇ ਗਾਗਰ ਦੀ ਸੇਵਾ ਕੀਤੀ। ਕਲਗੀਧਰ ਸੱਚੇ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਪ੍ਰਤੱਖ ਦਰਸ਼ਨ ਦੇ ਕੇ ਬਚਨ ਕੀਤਾ ਕਿ ਮਾਲਵੇ ਦੀ ਧਰਤੀ ਤੇ ਚਲੇ ਜਾਓ, ਉੱਥੋਂ ਅਗਲੀ ਗੱਲ ਤੁਹਾਨੂੰ ਦੱਸਾਂਗੇ। ਤੋ ਧੰਨ ਧੰਨ ਬਾਬਾ ਆਨੰਦ ਸਿੰਘ ਜੀ ਮਹਾਰਾਜ ਬਠਿੰਡੇ ਜ਼ਿਲ੍ਹੇ ਦੇ ਵਿੱਚ ਦਮਦਮਾ ਸਾਹਿਬ ਆ ਗਏ। ਪਤਾ ਕੀਤਾ ਕਿ ਮਹਾਂਪੁਰਸ਼ ਕੌਣ ਹਨ। ਪਤਾ ਲੱਗਿਆ ਕਿ ਬਾਬਾ ਵਧਾਵਾ ਸਿੰਘ ਜੀ ਜੋ ਲਹਿਰੇ ਖਾਨੇ ਵਿੱਚ ਰਹਿੰਦੇ ਹਨ, ਉਹਨਾਂ ਕੋਲ ਚਲੇ ਗਏ। ਉੱਥੇ ਜਾ ਕੇ ਵਿੱਦਿਆ ਪੜ੍ਹੀ। ਬਾਬਾ ਵਧਾਵਾ ਸਿੰਘ ਜੀ ਨੇ ਉਹਨਾਂ ਦੀ ਅਵਸਥਾ ਵੇਖ ਕੇ ਧੰਨ ਧੰਨ ਬਾਬਾ ਮਹਾਂ ਹਰਨਾਮ ਸਿੰਘ ਜੀ ਦੇ ਕੋਲ ਉਹਨਾਂ ਨੂੰ ਭੇਜ ਦਿੱਤਾ ਅਤੇ ਧੰਨ ਧੰਨ ਬਾਬਾ ਮਹਾਂ ਹਰਨਾਮ ਸਿੰਘ ਜੀ ਭੁੱਚੋ ਵਾਲਿਆਂ ਨੇ ਉਹਨਾਂ ਨੂੰ ਜੋ ਜੁਗਤੀਆਂ ਸਮਝਾ ਕੇ ਸਿਮਰਨ ਆਪ ਕੀਤਾ ਤੇ ਕਰਵਾਇਆ। ਪੂਰਨ ਪ੍ਰਾਪਤੀ ਕਰਨ ਤੋਂ ਉਪਰੰਤ ਇਸ ਸਥਾਨ ਤੇ ਨਾਨਕਸਰ ਆ ਕੇ ਪੱਕੇ ਆਸਣ ਲਾਏ।
ਬੇਅੰਤ ਸੰਗਤਾਂ ਨੂੰ ਗੁਰੂ ਚਰਨਾਂ ਦੇ ਨਾਲ ਜੋੜਿਆ, ਅੰਮ੍ਰਿਤ ਛਕਾਇਆ, ਗੁਰੂ ਵਾਲੇ ਬਣਾਇਆ, ਗੁਰੂ ਗ੍ਰੰਥ ਸਾਹਿਬ ਜੀ ਦੇ ਚਰਨਾਂ ਦੇ ਨਾਲ ਜੋੜਿਆ। ਤੋ ਐਸੇ ਮਹਾਂਪੁਰਸ਼ਾਂ ਪ੍ਰਤੀ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਧੰਨ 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 ਜਨ ਆਇਆ, ਤਿੰਨ ਵਾਰੀ ਧੰਨ ਆਖਿਆ ਹੈ। ਤੋ ਧੰਨ ਧੰਨ ਬਾਬਾ ਆਨੰਦ ਸਿੰਘ ਜੀ ਮਹਾਰਾਜ ਦੇ ਚਰਨਾਂ ਤੇ ਕੋਟੀ ਕੋਟੀ ਪ੍ਰਣਾਮ, ਨਮਸਕਾਰ ਹੈ, ਜਿਨ੍ਹਾਂ ਦੇ ਆਉਣ ਕਰਕੇ ਸਾਰੇ ਸੰਸਾਰ ਦਾ ਭਲਾ ਹੋਇਆ। ਤੋ ਆਓ, ਉਹਨਾਂ ਤੋਂ ਬਾਅਦ ਧੰਨ ਧੰਨ ਬਾਬਾ ਈਸ਼ਰ ਸਿੰਘ ਜੀ ਮਹਾਰਾਜ ਨੇ ਸਿੱਖੀ ਦਾ ਅਥਾਹ ਪ੍ਰਚਾਰ ਕੀਤਾ, ਸੰਗਤਾਂ ਨੂੰ ਅੰਮ੍ਰਿਤ ਛਕਾ ਕੇ ਗੁਰੂ ਵਾਲੇ ਬਣਾਇਆ। ਉਸ ਤੋਂ ਉਪਰੰਤ ਧੰਨ ਧੰਨ ਬਾਬਾ ਕੁੰਦਨ ਸਿੰਘ ਜੀ ਮਹਾਰਾਜ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਸੇਵਾ ਕਰਕੇ ਸੰਗਤਾਂ ਨੂੰ ਗੁਰੂ ਦੇ ਚਰਨਾਂ ਦੇ ਨਾਲ ਜੋੜਿਆ। ਤੋ ਮੌਜੂਦਾ ਸਮੇਂ ਮਹਾਂਪੁਰਸ਼ ਸੰਤ ਬਾਬਾ ਗੁਰਚਰਨ ਸਿੰਘ ਜੀ ਜੋ ਆਏ ਹਨ, ਕੁਝ ਸਮਾਂ ਆਪ ਜੀ ਨੂੰ ਬਚਨਾਂ ਦੁਆਰਾ ਨਿਹਾਲ ਕਰਨਗੇ, ਉਹਨਾਂ ਪਾਸੋਂ ਆਪਾਂ ਸਰਵਣ ਕਰੀਏ। ਸਾਰੀਆਂ ਹੀ ਸੰਗਤਾਂ ਦਾ, ਪ੍ਰਬੰਧਕ ਕਮੇਟੀ ਦਾ, ਪੰਚਾਇਤ ਦਾ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ ਜੋ ਧੰਨ ਧੰਨ ਬਾਬਾ ਆਨੰਦ ਸਿੰਘ ਜੀ ਮਹਾਰਾਜ ਦਾ ਪਵਿੱਤਰ ਜਨਮ ਦਿਹਾੜਾ ਮਨਾ ਰਹੇ ਹਨ। ਤੋ ਬਾਬਾ ਜੀ ਦੇ ਜਨਮ ਦਿਹਾੜੇ ਦੀਆਂ ਸਾਰੀਆਂ ਸੰਗਤਾਂ ਨੂੰ ਲੱਖਾਂ ਲੱਖਾਂ ਵਧਾਈਆਂ, ਮੁਬਾਰਕਾਂ। ਬਹੁਤ ਹੀ ਸਤਿਕਾਰਯੋਗ, ਸਾਡੇ ਸਤਿਕਾਰਯੋਗ ਬਾਬਾ ਬਲਜੀਤ ਸਿੰਘ ਜੀ ਜੋ ਠਾਠ Nanaksar_13 ਜ਼ਿਲ੍ਹਾ ਪਟਿਆਲਾ ਉੱਥੋਂ ਆਏ ਹਨ। ਜਦੋਂ ਪਤਾ ਲੱਗਿਆ ਕਿ ਬਾਬਾ ਜੀ ਦਾ ਜਨਮ ਦਿਹਾੜਾ ਮਨਾਇਆ ਜਾ ਰਿਹਾ ਹੈ, ਤੋ ਬਾਬਾ ਜੀ ਤੇ ਸ਼ਰਧਾ ਬਹੁਤ ਪਿਆਰ ਹੈ, ਕਹਿੰਦੇ ਅਸੀਂ ਵੀ ਇੱਥੇ ਹਾਜ਼ਰੀ ਭਰ ਕੇ ਆਉਂਦੇ ਹਾਂ। ਤੋ ਉਹ ਵੀ ਆਏ ਹਨ, ਜੀ ਆਇਆਂ ਨੂੰ। ਤੋ ਹੁਣ ਅਗਲਾ ਪ੍ਰੋਗਰਾਮ ਆਪਾਂ ਮਹਾਂਪੁਰਸ਼ਾਂ ਪਾਸੋਂ ਸਰਵਣ ਕਰੀਏ। ਦਾਸ ਇੱਥੇ ਖਿਮਾ ਦਾ ਜਾਚਕ ਹੈ। ਪਿਆਰ ਸਹਿਤ ਗੁਰਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।